ਦੂਜੇ ਪਾਸੇ ਉਹਨਾਂ ਕਿਹਾ ਕਿ ਵਿਰੋਧੀਆਂ ਦੇ ਪਾਰਟੀਆਂ ਦੇ ਦਫ਼ਤਰਾਂ 'ਚ ਕੌਣ ਬੋਲਦੇ ਨੇ, ਜਾ ਕੇ ਦੇਖੋ ਕਾਂਗਰਸੀਆਂ, ਅਕਾਲੀਆਂ ਦੇ ਦਫ਼ਤਰਾਂ ਦੇ ਹਾਲ, ਕੋਈ ਪੈਰ ਧਰਨ ਵਾਲਾ ਬੰਦਾ ਨਹੀਂ। ਜ਼ੋਰ ਲਾ ਲਿਆ, ਮੁੱਠੀ ਭਰ ਬੰਦੇ ਨਹੀਂ ਇਕੱਠੇ ਕਰ ਸਕੇ। ਆਹ ਦੇਖੋ ਆਮ ਆਦਮੀ ਪਾਰਟੀ ਦਾ ਇਕੱਠ, ਖੜੇ ਹੋਣ ਲਈ ਵੀ ਜਗ੍ਹਾ ਨਹੀਂ।
ਕਰਨਾ ਉਹ ਆਪਣੀ ਹਾਰ ਉਹ ਆਪਣੀ ਹਾਰ ਪਹਿਲੇ ਹੀ ਕਬੂਲ ਕਰੀ ਬੈਠੇ ਨੇ, ਲੜਨ ਤੋਂ ਪਹਿਲਾਂ ਹੀ।
ਇਤਿਹਾਸਕ ਹੁੰਝ।
ਉਹਰੇ ਅਕਾਲੀ ਦਲ ਤਾਂ ਸਰੈਂਡਰ ਕਰ ਗਿਆ, ਕਾਂਗਰਸ ਦਾ ਦੀਵਾ ਜਿਹੜਾ ਟਿਮਟਮਾ ਰਿਹਾ, ਮਾੜਿਆ ਉਹਨੂੰ ਪੱਖੀ ਝੱਲ ਕੇ ਜਾਨੂੰ ਮਾੜਿਆ ਉਹਨੂੰ ਭੱਠੀ ਨੂੰ ਮਘਾਉਂਦੇ ਨੇ, ਜਾਨੂੰ ਫੇਰ ਪਾਣੀ ਦੀ ਬਾਲਟੀ ਪੈ। ਮੈਂ ਭਾਵੁਕ ਹਾਂ ਅੱਜ, ਇੰਨਾ ਇਕੱਠ ਮੈਂ ਸੋਚ ਨਹੀਂ ਸੀ ਸਕਦਾ, ਮਤਲਬ ਆਪ ਮੁਹਾਰੇ।
ਹੁੰਦੀ ਆ ਕਾਂਗਰਸ ਦਾ ਅੱਧਾ ਪੰਡਾਲ ਉੱਥੇ ਖਾਲੀ ਪਿਆ ਸੀ। ਤਾਰਾ ਆਪਸੀ ਧੜੇਬੰਦੀ ਆ ਉਹਨਾਂ ਦੀ। ਉਹ ਸਿਆਣੇ ਕਹਿੰਦੇ ਨੇ, ਜਿਨ੍ਹਾਂ ਦੇ ਘਰ 'ਚ ਲੜਾਈ ਹੋਵੇ ਗਵਾਂਢੀ ਚਾਹ ਪੀਣ ਨਹੀਂ ਜਾਂਦਾ। ਔਰ ਜਿਹੜੇ ਆਪਸ ਇਹ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਇਹਨਾਂ ਦੀ ਰਹਿ ਗਈ ਆ, ਕਿਹਨੇ ਅੱਗੇ ਜਾਣਾ, ਕਿਹਨੇ ਪਿੱਛੇ ਜਾਣਾ। ਔਰ ਤੁਸੀਂ ਬੀਜੇਪੀ ਦੀ ਗੱਲ ਕਰਦੇ ਸੀ, ਬੀਜੇਪੀ ਦਾ ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਹੰਸਰਾਜ ਨੂੰ ਹੀ ਪੁੱਛ ਲਓ, ਵਿਚਾਰਾ ਉਮੀਦਵਾਰ ਬਣਾਤਾ, ਇੱਥੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ, ਇੱਥੇ ਪਾਰ ਪੈਰ ਲਾਉਣ ਨੂੰ ਤਿਆਰ ਨਹੀਂ ਬੀਜੇਪੀ।
ਰਾਜੇ ਵੜਿੰਗ ਨੂੰ ਲੁਧਿਆਣੇ ਉਤਾਰਤਿਆ। ਇਹ ਇਹ ਗੱਲਾਂ ਕੀਤੀਆਂ, ਕੋਈ ਲੁਧਿਆਣੇ ਦਾ ਬੰਦਾ ਮਿਲਿਆ ਨਹੀਂ, ਲੁਧਿਆਣੇ ਦਾ ਬੰਦਾ ਨਹੀਂ ਮਿਲਿਆ ਕੋਈ। ਤੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂ ਗਾ, ਚੰਗਾ ਕੈਂਡੀਡੇਟ ਨਹੀਂ। ਤੇ ਅੱਜ ਉਹ ਜਿਹੜੀ ਹੈਗੀ ਹੈ।
ਕੋਈ ਵੀ ਪਾਰਟੀ 'ਚ ਕਰ ਸਕਦਾ, ਪਰ ਜਿਵੇਂ ਕਿ ਆਮ ਆਦਮੀ ਪਾਰਟੀ 'ਚ ਸਾਰੇ ਹੀ ਗੁਰਪ੍ਰੀਤ ਸਿੰਘ ਜੀਪੀ ਵਰਗੇ ਨੇ, ਇਮਾਨਦਾਰ ਤੇ ਮਿਹਨਤੀ ਨੇ ਤੇ ਲੋਕਾਂ ਦਾ ਹੱਕ ਲਈ ਖੜਨ ਵਾਲੇ ਲੋਕ ਨੇ। ਉਹ ਚਾਹੁੰਦੇ ਕਿ ਸਮਾਜ 'ਚ ਕੁਝ ਚੇਂਜ ਹੋਵੇ, ਕਿਉਂਕਿ ਦੇਖੋ ਹੁਣ ਬਿਜਲੀ ਦਾ ਬਿੱਲ ਸਭ ਨੂੰ ਮਾਫ ਕੀਤੇ ਗਏ ਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਖੋਲ੍ਹਿਆ ਗਿਆ Khanna ਵਿਖੇ ਮੁੱਖ ਚੋਣ ਦਫ਼ਤਰ ਦਾ ਕ- ਕੀਤਾ ਉਦਘਾਟਨ। ਇਸ ਮੌਕੇ ਕੰਪੇਨ ਇੰਚਾਰਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਅਤੇ ਵਾਈਸ ਪ੍ਰਧਾਨ ਆਮ ਆਦਮੀ ਪਾਰਟੀ ਅਤੇ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੋਹਨ ਨੇ Khanna ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਮੈਂ ਸਿਰ ਝੁਕਾ ਕੇ Khanna ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪਿਆਰ ਮੈਨੂੰ ਖੰਨੇ ਨੇ ਦੇ ਦਿੱਤਾ, ਮੈਂ ਖੰਨੇ ਦਾ ਸੱਤ ਜਨਮ ਲੈ ਕੇ ਦੇਣ ਨਹੀਂ ਦੇ ਸਕਦਾ। ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕਰਨ ਵੇਲੇ ਉਮੀਦ ਤੋਂ ਹੀ ਵੱਧ ਇਕੱਠ ਹੋਇਆ ਹੈ। ਹੁਣ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਏਗਾ ਤਾਂ ਪੱਕਾ ਗੁਰਪ੍ਰੀਤ ਸਿੰਘ ਜੀਪੀ ਹੀ ਜਿੱਤ ਕੇ ਜਾਣਗੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ ਪਾਉਣੀਆਂ ਨੇ। ਅਸੀਂ ਜਿੰਨਾ ਸੋਚਿਆ ਸੀ, ਸਾਡੀ ਸੋਚ ਤੋਂ ਹੀ ਵੱਧ ਇਕੱਠ ਹੋਇਆ ਹੋਇਆ ਹੈ। ਲੋਕਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਹਾਂ। ਦੂਜੇ ਪਾਸੇ ਉਹਨਾਂ ਕਿਹਾ ਕਿ ਵਿਰੋਧੀਆਂ ਦੇ ਪਾਰਟੀਆਂ ਦੇ ਦਫ਼ਤਰਾਂ 'ਚ ਕੌਣ ਬੋਲਦੇ ਨੇ, ਜਾ ਕੇ ਦੇਖੋ ਕਾਂਗਰਸੀਆਂ, ਅਕਾਲੀਆਂ ਦੇ ਦਫ਼ਤਰਾਂ ਦੇ ਹਾਲ, ਕੋਈ ਪੈਰ ਧਰਨ ਵਾਲਾ ਬੰਦਾ ਨਹੀਂ। ਜ਼ੋਰ ਲਾ ਲਿਆ, ਮੁੱਠੀ ਭਰ ਬੰਦੇ ਨਹੀਂ ਇਕੱਠੇ ਕਰ ਸਕੇ। ਆਹ ਦੇਖੋ ਆਮ ਆਦਮੀ ਪਾਰਟੀ ਦਾ ਇਕੱਠ, ਖੜੇ ਹੋਣ ਲਈ ਵੀ ਜਗ੍ਹਾ ਨਹੀਂ। ਇਤਿਹਾਸਕ ਹੁੰਝਾ, ਫੇਰ ਜਿੱਤ ਪ੍ਰਾਪਤ ਕਰਨਗੇ ਜੀਪੀ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੋਰ ਕੋਈ ਪਾਰਟੀ ਨਹੀਂ ਕਰ ਸਕਦੀ।
ਪਿੰਡਾਂ ਵਿੱਚ ਜੀਪੀ ਦੇ ਹੱਕ ਵਿੱਚ ਝੁੱਲ ਰਹੀ ਚੁੱਕੀ ਹੈ ਹਨੇਰੀ।
ਦਫ਼ਤਰ ਦੇ ਉਦਘਾਟਨ।
ਇੰਦਰ ਕੌਰ ਮੰਡੇਰ ਜੀ।
ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਇੱਕ ਜੂਨ ਨੂੰ ਇੱਕ ਤੈਅ ਹੋਊਗਾ ਕਿ ਇਸ ਦੇਸ਼ ਦੇ ਉੱਤੇ ਰਾਜ ਆ। ਠਾਠਾ ਮਾਰਦਾ ਇਕੱਠ ਵੱਖ-ਵੱਖ ਪਿੰਡਾਂ ਤੋਂ ਅੱਜ ਇਸ ਗੱਲ ਦਾ ਸਬੂਤ ਭਰ ਰਹੇ ਨੇ। ਇੱਕ ਜੂਨ ਦੀ ਉਡੀਕ ਕੀਤੀ ਜਾ ਰਹੀ ਹੈ ਔਰ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਊਗਾ, ਗੁਰਪ੍ਰੀਤ ਸਿੰਘ ਜੀਪੀ ਪੱਕਾ ਜਿੱਤ ਕੇ ਜਾਣਗੇ। ਇੱਕ ਪਾਸੇ ਆਮ ਆਦਮੀ ਪਾਰਟੀ ਦਾ ਇਕੱਠ ਹੈ, ਅੱਜ ਜਾ ਕੇ ਦੇਖੋ ਕਾਂਗਰਸੀਆਂ ਦੇ ਹਾਲ, ਜਾ ਕੇ ਦੇਖੋ ਅਕਾਲੀਆਂ ਦੇ ਹਾਲ। ਕੌ ਬੋਲਦੇ ਨੇ ਦਫ਼ਤਰਾਂ 'ਚ ਕੌ, ਕੋਈ ਪੈਰ ਧਰਨ ਵਾਲਾ ਬੰਦਾ ਨਹੀਂ ਜੀ, ਪੈਰ ਧਰਨ ਵਾਲਾ। ਪਿੰਡਾਂ ਦੇ ਵਿੱਚ ਸੁਨੇਹੇ ਲਾਏ ਕਿ ਤੁਸੀਂ ਕਿਸੇ ਤਰੀਕੇ ਨਾਲ ਜੀ ਕਹਿੰਦੇ ਸਾਡੇ ਦਫ਼ਤਰ ਦੇ ਉਦਘਾਟਨ ਤੇ ਪਹੁੰਚ ਜਿਓ। ਜ਼ੋਰ ਲਾ ਲਿਆ, ਮੁੱਠੀ ਭਰ ਬੰਦੇ ਵੀ ਇਕੱਠੇ ਨਾ ਕਰ ਸਕੇ। ਆ ਬੈਠੇ ਨੇ ਆਮ ਆਦਮੀ ਪਾਰਟੀ ਦੇ ਯੋਧੇ, ਨਿਗਾਹ ਮਾਰ ਕੇ ਦੇਖੋ, ਦੇਖੋ ਖੜਨ ਨੂੰ ਵੀ ਜਗ੍ਹਾ ਨਹੀਂ ਰਹੀ। ਇਹ ਉਹ ਆਪਣੀ ਹਾਰ ਉਹ ਆਪਣੀ ਹਾਰ ਪਹਿਲੇ ਹੀ ਕਬੂਲ ਕਰੀ ਬੈਠੇ ਨੇ, ਲੜਨ ਤੋਂ ਪਹਿਲਾਂ ਹੀ। ਉਹਰੇ ਅਕਾਲੀ ਦਲ ਤਾਂ ਸਰੈਂਡਰ ਕਰ ਗਿਆ, ਕਾਂਗਰਸ ਦਾ ਦੀਵਾ ਜਿਹੜਾ ਟਿਮਟਮਾ ਰਿਹਾ, ਮਾੜਿਆ ਉਹਨੂੰ ਪੱਖੀ ਝੱਲ ਕੇ ਜਾਨੂੰ ਮਾੜਿਆ ਉਹਨੂੰ ਭੱਠੀ ਨੂੰ ਮਘਾਉਂਦੇ ਨੇ, ਜਾਨੂੰ ਫੇਰ ਪਾਣੀ ਦੀ ਬਾਲਟੀ ਪੈ ਜਾਂਦੀ ਹੈ ਵਿੱਚ। ਅੱਜ ਸ਼ਾਮ ਨੂੰ ਖੰਨੇ ਹਲਕੇ 'ਚ ਬਹੁਤ ਵੱਡੀ ਇੱਕ ਹੋਰ ਜੁਆਇਨਿੰਗ ਕਰਾ ਕੇ ਦਿਖਾਉਂਗਾ, ਲਾਨੀਆਂ ਕਹਿਣਾ ਤੁਹਾਨੂੰ ਸਫਾਇਆ ਕਰ ਦਾਂਗੇ ਜੀ ਕਾਂਗਰਸ ਦਾ ਇਸ ਖੰਨੇ ਚੋਂ। ਅਕਾਲੀ ਤਾਂ ਪਹਿਲਾਂ ਹੈ ਨਹੀਂ ਉਰੇ ਕਿਤੇ। ਸੋ ਤਕੜੇ ਹੋ ਕੇ ਰਹੋ, ਤਕੜੇ ਹੋ ਕੇ। ਮੈਂ ਨਾਰੇ ਲਾਉਂਗਾ ਔਰ ਨਾਰੇ ਦਾ ਜਵਾਬ ਤੁਸੀਂ ਨਾਰੇ ਨਾਲ ਦੇਣਾ। ਇਨਕਲਾਬ ਪਾਰਟੀ, ਇਨਕਲਾਬ ਆਮ ਆਦਮੀ ਪਾਰਟੀ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨਾ ਤੇਰੀ ਸੋਚ ਤੇ।
ਤਾਂ ਉਹ ਦੱਸਣ ਲੱਗੇ, ਕਹਿੰਦੇ ਜਦੋਂ ਸ਼ਾਮ ਨੂੰ WhatsApp ਖੋਲੀਦਾ ਤਾਂ ਪਤਾ ਲੱਗ ਜਾਂਦਾ ਵੀ ਅੱਜ ਫਲਾਣੇ ਬਾਜ਼ਾਰ ਦੇ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਕੋਈ ਕਾਂਗਰਸ ਛੱਡ ਕੇ ਸ਼ਾਮਲ ਹੋ ਗਿਆ, ਕੋਈ ਬੀਜੇਪੀ ਛੱਡ ਕੇ ਸ਼ਾਮਲ ਹੋ ਗਿਆ, ਕੋਈ ਅਕਾਲੀ ਦਲ ਛੱਡ ਕੇ ਸ਼ਾਮਲ ਹੋ ਗਿਆ। ਕਿਉਂਕਿ ਭਗਵੰਤ ਮਾਨ ਸਾਹਿਬ ਨੇ ਜਿਹੜੇ ਦੋ ਸਾਲ ਦੇ ਵਿੱਚ ਪੰਜਾਬ ਦੇ ਲਈ ਕੰਮ ਕਰੇ ਨੇ, ਅੱਜ ਹਰ ਇੱਕ ਜਿਹੜਾ ਪੰਜਾਬ ਦਾ ਪ੍ਰੇਮ ਕਰਨ ਵਾਲਾ ਪੰਜਾਬ, ਭਾਵੇਂ ਇੱਥੋਂ ਦਾ ਸਾਬਕਾ ਮੰਤਰੀ ਤੇ ਇੱਥੋਂ ਦਾ ਨੁਮਾਇੰਦਾ ਗੁਰਕੀਰਤ ਕੋਟਲੀ ਹੋਵੇ, ਜਿਹੜਾ ਆਪਣਾ ਦਿਮਾਗੀ ਤਵਾਜ਼ਨ ਵਿਗਾੜ ਕੇ ਇੱਕ ਲੋਹ ਪੁਰਸ਼ ਤਲਵੰਡੀ ਸਾਹਿਬ ਦੇ ਪਰਿਵਾਰ ਬਾਰੇ ਵੀ ਗੱਲ ਕਰ ਗਿਆ ਔਰ ਉਹ ਕਹਿ ਕੇ ਗਿਆ ਇੱਥੋਂ ਦੇ ਐਮਐਲਏ ਸਾਹਿਬ ਬਾਰੇ ਆਪਣੇ ਭਾਸ਼ਣ ਦੇ ਵਿੱਚ ਸਾਡੇ ਕੋਲੇ ਜਿਹੜੀ ਉਹਨਾਂ ਦੀ ਸਪੀਚ ਆਈ ਆ, ਕਹਿੰਦਾ ਜੇ ਛੇ ਤਲਵੰਡੀ ਮਰਦੇ ਨੇ ਤਾਂ ਇੱਕ ਸਹੁੰ ਜੰਮਦਾ। ਇਹਨਾਂ ਨੂੰ ਸਹੁੰ ਦਾ ਰਾਤ ਨੂੰ ਸੁਪਨੇ 'ਚ ਵੀ ਦਿਖਦਾ, ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਲੀਡਰ ਰਾਤ ਨੂੰ ਸੁਪਨੇ 'ਚ ਵੀ ਦਿਖਾਈ ਦਿੰਦੇ ਨੇ। ਇਹ ਆਪਣਾ ਦਿਮਾਗੀ ਤਵਾਜ਼ਨ ਹੈ ਜਿਹੜਾ ਖੋ ਚੁੱਕੇ ਨੇ ਲੋਕ।
ਜਿਹੜਾ ਦਿਨੋਂ ਦਿਨ ਆਮ ਆਦਮੀ ਪਾਰਟੀ ਦੀ ਵਧਦੀ ਲੋਕਪ੍ਰਿਯਤਾ ਨੂੰ ਦੇਖ ਕੇ, ਜੀਪੀ ਸਾਹਿਬ ਦੇ ਫਤਿਹਗੜ੍ਹ ਸਾਹਿਬ ਤੋਂ ਵੱਧਦੇ ਗ੍ਰਾਫ ਨੂੰ ਦੇਖ ਕੇ ਲੋਕ ਆਪਸੀ ਜਿਹੜਾ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਰੀਏ ਤਾਂ ਕੀ ਕਰੀਏ।
ਸਾਡਾ ਬੰਟੀ ਸਾਹਿਬ ਜਿੰਦਾਬਾਦ, ਸਾਡਾ ਬਲਾਕ ਸੰਮਤੀ ਚੇਅਰਮੈਨ ਜਿੰਦਾਬਾਦ।
ਸਿਰ ਝੁਕਾ ਕੇ ਮੈਂ ਖੰਨੇ ਵਾਸੀਆਂ ਦਾ ਧੰਨਵਾਦ ਕਰਦਾ। ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਮੈਂ ਤਾਂ ਇੰਨੇ ਲਾਇਕ ਨਹੀਂ ਸੀ ਜਿੰਨਾ ਪਿਆਰ ਮੈਨੂੰ ਖੰਨੇ ਨੇ ਦਿੱਤਾ।
ਵਿਮਨ ਵਿੰਗ ਸਾਰਾ ਨਾਲ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਅਰਜ਼ ਕਰਦੇ ਹਾਂ।
ਮੈਂ ਖੰਨੇ ਦਾ ਸੱਤ ਜਨਮ ਲੈ ਕੇ ਦੇਣ ਨਹੀਂ ਦੇ ਸਕਦਾ। ਮੈਂ ਭਾਵੁਕ ਹਾਂ ਅੱਜ, ਇੰਨਾ ਇਕੱਠ ਮੈਂ ਸੋਚ ਨਹੀਂ ਸੀ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਆਪ ਮੁਹਾਰੇ ਲੋਕਾਂ 'ਚ ਜੋ ਜੋਸ਼ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦਾ, ਮੈਂ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ Khanna ਵਾਸੀਆਂ ਦਾ।
ਮੇਰੇ ਤੋਂ ਪਹਿਲਾਂ ਸੌਂਦ ਵੀਰ ਜੀ ਨੇ ਬਹੁਤ ਵਿਸ਼ਾਲ ਸ਼ਬਦਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ
ਇੱਕ ਜੂਨ ਨੂੰ ਬੇਨਤੀ ਕਰਦਾ, ਇੱਕ ਜੂਨ ਨੂੰ ਦਿਨ ਸ਼ਨੀਵਾਰ ਨੂੰ ਸਾਰੇ ਜਣੇ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਘਰ, ਮੰਦਰ, ਮਸਜਿਦ ਮੱਥਾ ਟੇਕ ਕੇ, ਸਾਰੀ ਜਗ੍ਹਾ ਤੇ ਸਿਜਦਾ ਕਰਕੇ, ਉਦੋਂ ਬਾਅਦ ਚੋਂ ਆਪਾਂ ਸਾਰਿਆਂ ਨੇ ਵੋਟ ਪਾ ਕੇ ਆਉਣੀ ਆ ਝਾੜੂ ਨੂੰ, ਵੋਟ ਪਾ ਕੇ ਆਉਣੀ ਆ ਝਾੜੂ ਨੂੰ।
ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਦੇ ਸਰਕਾਰ ਦੇ ਕੰਮਾਂ ਦੇ ਬਾਰੇ ਵੀ ਦੱਸਿਆ ਤੇ ਉਹਨਾਂ ਦੇ ਵਤੀਰੇ ਬਾਰੇ ਵੀ ਦੱਸਿਆ। ਤੇ ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਸਾਰੀ ਸਾਧ ਸੰਗਤ ਨੂੰ, ਜਿੱਦਾਂ ਉਹਨਾਂ ਨੇ ਬਦਲਾਖੂ ਨੀਤੀ ਦੂਸਰੀਆਂ ਸਰਕਾਰਾਂ ਦੀ ਭਾਵਨਾ ਦਾ ਦੀ ਗੱਲ ਕੀਤੀ ਆ, ਤੇ ਆਪਾਂ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਨੇ ਇਹਨਾਂ ਚੋਣਾਂ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਲੈਣਾ।
ਇਹ ਬੱਚਿਆਂ ਦੇ ਲਈ ਅਸੀਂ ਚੰਗੀ ਸਿੱਖਿਆ ਦਾ ਇੰਤਜ਼ਾਮ ਕਰਨ ਲੱਗੇ ਹੋਏ ਹਾਂ, ਚੰਗੇ ਸਕੂਲ ਬਣਾਉਣ ਲੱਗੇ ਹੋਏ ਹਾਂ। ਅਸੀਂ ਬਜ਼ੁਰਗਾਂ ਲਈ ਚੰਗੇ ਮੁਹੱਲਾ ਕਲੀਨਿਕ ਚੱਲੇ, ਚੰਗੇ ਹੈਲਥ ਦੇ ਕੰਮ ਕਰਨ ਲੱਗੇ ਹੋਏ ਹਾਂ, ਸਿਵਲ ਹਸਪਤਾਲ ਦਾ ਸੁਧਾਰ ਕਰਨ ਲੱਗੇ ਹੋਏ ਹਾਂ।
ਜਿੱਦਾਂ ਸਾਰੇ ਰਲ ਮਿਲ ਕੇ ਆਪਾਂ ਤਿਉਹਾਰ ਮਨਾਉਂਦੇ ਆ, ਇਸੇ ਤਰੀਕੇ ਦੇ ਨਾਲ ਆਪਾਂ ਤਿਉਹਾਰ ਦੀ ਤਰ੍ਹਾਂ ਇਹਨਾਂ ਚੋਣਾਂ ਨੂੰ ਲੈਣਾ, ਕਿਉਂਕਿ ਆਪਾਂ ਭਗਵੰਤ ਮਾਨ ਸਿੰਘ ਜੀ ਦੀ ਸਰਕਾਰ ਦੇ ਦੁਆਰਾ ਕੀਤੇ ਕੰਮਾਂ ਦੇ ਵਿੱਚ, ਚਾਹੇ ਉਹ ਸਿੱਖਿਆ ਦਾ ਕੰਮ ਹੈ, ਚਾਹੇ ਉਹ ਖੇਡਾਂ ਦਾ ਕੰਮ ਹੈ, ਚਾਹੇ ਉਹ ਨੌਕਰੀਆਂ ਦਾ ਕੰਮ ਹੈ, ਕਿਉਂਕਿ ਸਾਰੇ ਕੰਮਾਂ ਨੂੰ ਦੇਖਦੇ ਹੋਏ ਆਪਾਂ ਨੇ ਵੋਟ ਪਾਉਣੀ ਆ।
ਅਸੀਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ, ਅਸੀਂ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ, ਅਸੀਂ ਭਾਰਤ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾਉਣ ਲੱਗੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਭਾਰਤ, ਸਾਡਾ ਪੰਜਾਬ, ਸਾਡਾ Khanna ਇੱਕ ਨੰਬਰ ਤੇ ਹੋਵੇ, ਵਧੀਆ ਹੋਵੇ। ਸਾਡੇ ਕੋਲ ਬਦਲਾਖੋਰੀ ਦੀ ਰਾਜਨੀਤੀ ਨਹੀਂ, ਸਾਡੇ ਕੋਲ ਮੁੱਦਿਆਂ ਦੀ ਸਿਆਸਤ ਹੈ।
ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰੂੰਗੀ ਕਿ ਇੱਕ ਤਰੀਕ ਨੂੰ ਤੇ ਕਾਂਗਰਸ ਅਕਾਲੀ ਤਾਂ ਦਿਸਣੇ ਹੀ ਨਾ, ਕਿਉਂਕਿ ਤੁਸੀਂ ਸਾਰੇ ਆਪ ਦੇ ਵਿੱਚ ਹਰ ਇੱਕ ਜੁਝਾਰੂ ਵਰਕਰ, ਦਰਜਾ ਬਦਰਜਾ ਅਹੁਦੇਦਾਰ ਤੇ ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਇੱਥੇ ਬੈਠੇ ਹੋ, ਸਾਰੇ ਆਪ ਦੇ ਵਿੱਚ ਇੱਕ ਤੁਸੀਂ ਐਮਐਲਏ ਹੀ ਹੋ ਆਪਣੇ ਆਪ।
ਅਸੀਂ ਲੋਕਾਂ ਦੇ ਕੰਮਾਂ ਨੂੰ ਗੱਲ ਤਰਜੀਹ ਦਿੰਦੇ ਹਾਂ। ਮੈਨੂੰ ਹੈਰਾਨੀ ਹੁੰਦੀ ਹੈ ਕਿ ਕਾਂਗਰਸ ਦਾ ਬੀਤੇ ਦਿਨ ਹੀ ਇੱਕ ਪ੍ਰੋਗਰਾਮ ਸੀ, ਉੱਥੇ ਸਾਬਕਾ ਮੰਤਰੀ ਸਾਹਿਬ ਕਹਿੰਦੇ ਚਿੰਤਾ ਨਾ ਕਰੋ, ਤੁਹਾਡਾ ਬਦਲਾ ਮੈਂ ਲਊਂਗਾ। ਅਸੀਂ ਤਾਂ ਬਦਲਾਖੋਰੀ 'ਚ ਵਿਸ਼ਵਾਸ ਨਹੀਂ ਰੱਖਦੇ। ਕਾਹਦਾ ਬਦਲਾ ਲੈਣਾ ਤੁਸੀਂ? ਖੰਨੇ ਨੇ ਦੱਸ ਤਾਂ ਦਿੱਤਾ ਤੁਹਾਨੂੰ ਕਿ ਤੁਸੀਂ ਕੀ ਕੀਤਾ।
ਸੋ ਸਾਰਿਆਂ ਨੇ ਤੁਸੀਂ ਆਪ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਡਿਊਟੀ ਜ਼ਰੂਰ ਲੈਣੀ ਹੈ ਕਿ ਪੰਜ ਪੰਜ ਫੋਨ ਜ਼ਰੂਰ ਕਰ ਦਿਓ ਕਿ ਆਪਾਂ ਨੇ ਕੰਮ ਦੇਖ ਕੇ ਵੋਟ ਪਾਉਣੀ ਆ, ਕੰਮ ਦੇਖ ਕੇ ਗੁਰਪ੍ਰੀਤ ਸਿੰਘ ਜੀਪੀ ਨੂੰ ਆਪਾਂ ਜਿਤਾਉਣਾ, ਤਾਂ ਕਿ ਸਾਰੇ ਹਲਕਿਆਂ ਦੇ ਵਿੱਚੋਂ ਇੱਕੋ ਹੀ ਲੱਗੇ ਵੀ ਸ਼ਾਇਦ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇਮਾਨਦਾਰ ਤੇ ਇੱਕ ਹਸਮੁਖ ਤੇ ਚੰਗੀ ਸੋਚ ਦੇ ਉਮੀਦਵਾਰ ਉਮੀਦਵਾਰ ਨੇ, ਉਹ ਸੈਂਟਰ ਸਰਕਾਰ ਦੇ ਵਿੱਚ ਗਏ ਨੇ ਤੇ ਨਾਲ ਦੀ ਨਾਲ ਤੇਰਾਂ ਹੀ ਸੀਟਾਂ ਨੇ ਜਿਹੜੀਆਂ ਆਪਾਂ ਨੇ ਜਿਤਾ ਕੇ ਉਹ ਸੈਂਟਰ ਦੇ ਵਿੱਚ ਭੇਜਣੀਆਂ ਨੇ।
ਜ਼ਮਾਨਤ ਤੁਹਾਡੀ ਜ਼ਬਤ ਕਰਾਤੀ ਖੰਨੇ ਨੇ। ਕਿਉਂ ਤੁਸੀਂ ਅੱਜ ਵੀ ਧਮਕੀਆਂ ਦਿੰਦੇ ਹੋ? ਕਿਉਂ ਤੁਸੀਂ ਗੁੰਡਾਗਰਦੀ ਕਰਨੀ ਚਾਹੁੰਦੇ ਹੋ? ਕਿਉਂ ਤੁਸੀਂ ਚਿੱਟੇ ਦਿਨ ਸ਼ਰੇਆਮ ਸਟੇਜਾਂ ਤੋਂ ਧਮਕੀਆਂ ਦਿੰਦੇ ਹੋ ਬਦਲਾਖੋਰੀ ਦੀਆਂ? ਕੰਮ ਜੇ ਕੀਤਾ ਹੁੰਦਾ ਤਾਂ ਅੱਜ ਤੁਹਾਨੂੰ ਇਹ ਮਿੰਨਤਾਂ ਕਰਨ ਦੀ, ਤਰਲੇ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ। ਅਸੀਂ ਸਵਾ ਦੋ ਸਾਲ 'ਚ ਜੋ ਕੰਮ ਕੀਤਾ, Khanna ਜਾਣਦਾ, ਲੋਕਾਂ ਦੀ ਕਚਹਿਰੀ 'ਚ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਚੋਣ ਹੈ। ਮੈਂ ਬੇਨਤੀ ਕਰਦਾ, ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਇੱਕ ਸਿਨੇਮਰ ਬੇਨਤੀ ਹੈ, ਇਕੱਠ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਹੈ।
ਤੇ ਔਰ ਮੈਂ ਇੱਕ ਗੱਲ ਹੋਰ ਕਰਦਾ ਕਿ ਸੈਂਟਰ ਦੇ ਵਿੱਚ ਆਪਣਾ ਜਿਹੜਾ ਸਾਢੇ ਅੱਠ ਹਜ਼ਾਰ ਕਰੋੜ ਰੁਪਇਆ ਪਿਆ, ਆਪਣੇ ਤੇਰਾਂ ਯੋਧੇ ਵਾਪਸ ਮੁੜ ਕੇ ਆਉਣ ਤੇ ਆਪਣੇ ਪੰਜਾਬ ਨੂੰ, ਆਪਣੇ ਭਾਰਤ ਨੂੰ ਰੰਗਲਾ ਬਣਾਉਣ ਤੇ ਆਪਣੇ ਪੰਜਾਬ ਨੂੰ ਉਹੀ ਸੋਨੇ ਦੀ ਚਿੜੀ ਬਣਾਉਣ ਜਿਹੜੀ ਆਪਣੇ ਬਜ਼ੁਰਗਾਂ ਦੇ ਸਮੇਂ ਸੀ।
ਵੋਟ ਇੱਕ ਜੂਨ ਨੂੰ ਝਾੜੂ ਨੂੰ ਪਾ ਕੇ ਆਇਓ। ਮੈਂ ਤੁਹਾਡਾ ਪੁੱਤ ਬਣ ਕੇ, ਇਸ ਖੰਨੇ ਦਾ ਪੁੱਤ ਬਣ ਕੇ, ਇਸ ਲੋਕ ਸਭਾ ਦਾ ਪੁੱਤ ਬਣ ਕੇ, ਪੰਜਾਬ ਦਾ ਪੁੱਤ ਬਣ ਕੇ ਅਸੀਂ ਸਾਰੇ ਜਣੇ ਸੇਵਾ ਕਰਾਂਗੇ ਔਰ ਪੰਜਾਬ ਨੂੰ ਔਰ ਆਪਣੇ ਖੰਨੇ ਨੂੰ ਵਧੀਆ ਬਣਾਵਾਂਗੇ, ਸੋਹਣਾ ਬਣਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਅੱਜ ਪਹਿਲਾਂ ਸਵੇਰੇ ਗੁਰੂ ਪਰਮਾਤਮਾ ਦਾ ਆਸਰਾ ਲੈ ਕੇ ਅਸੀਂ ਅੱਜ ਆਪਣੇ ਦਫ਼ਤਰ ਦੀ ਸ਼ੁਰੂਆਤ ਕੀਤੀ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਡੇ ਸਾਰੇ ਹੀ ਮੇਰੇ ਪੂਰੇ ਹਲਕੇ ਚੋਂ ਨੌ ਹਲਕਿਆਂ ਚੋਂ ਲੋਕ ਇੱਥੇ ਆਏ ਨੇ। ਸਾਡੀ ਪਾਰਟੀ ਦਾ ਜੋ ਭਗਵੰਤ ਮਾਨ ਜੀ ਨੇ ਕੀਤੇ ਹੋਏ ਕੰਮ ਹੈ, ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਅੱਜ ਸਾਨੂੰ ਪੂਰੀ ਆਸ ਹੈ ਜੋ ਆਉਣ ਵਾਲੀ ਚਾਰ ਤਰੀਕ ਆਉਣੀ ਹੈ, ਅਸੀਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤ ਕੇ ਜਾਵਾਂਗੇ,
ਜਿਸ ਤਰ੍ਹਾਂ ਹਾਲੇ ਵੀ ਪਾਰਟੀ ਨੂੰ ਪੂਰੀ ਉਮੀਦ ਆ, ਸੁਪਰੀਮ ਕੋਰਟ ਨੇ ਵੀ ਈਡੀ ਨੂੰ ਫਟਕਾਰ ਲਗਾਈ ਹੈ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋ ਸਕਦੀ ਹੈ। ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਪਹਿਲੇ ਨੰਬਰ ਤੇ ਨਾਮ ਉਹਨਾਂ ਦਾ ਆਉਂਦਾ, ਕੀ ਕਹਿੰਦੇ ਹੋ?
ਕਿਉਂਕਿ ਕੇਜਰੀਵਾਲ ਸਾਹਿਬ ਨੂੰ ਜਾਣ ਬੁੱਝ ਕੇ ਇਹਨਾਂ ਵੱਲੋਂ ਫਸਾਇਆ ਗਿਆ। ਸਾਨੂੰ ਪੂਰੀ ਆਸ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਕੋਈ ਹਾਈ ਕੋਰਟ ਵੱਲੋਂ ਸਾਰੀਆਂ ਜਿਹੜੀਆਂ ਸਾਡੀਆਂ ਨਿਆਂਪਾਲਿਕਾ ਹੈ, ਉਹਨਾਂ ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਨਿਆਂ ਜ਼ਰੂਰ ਮਿਲੂਗਾ, ਕਿਉਂਕਿ ਜਦੋਂ ਉਹ ਆਉਣਗੇ ਜਿਹੜੀ ਪੰਜਾਬ ਦੀ ਮੂਵਮੈਂਟ ਸਾਡੇ ਭਗਵੰਤ ਮਾਨ ਜੀ ਵੈਸੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਜੇ ਕੇਜਰੀਵਾਲ ਸਾਹਿਬ ਜਲਦੀ ਤੋਂ ਜਲਦੀ ਇੱਥੇ ਪਰਮਾਤਮਾ ਕਰੇ ਜਲਦੀ ਆ ਜਾਣ ਤਾਂ ਜਿਹੜੀ ਮੂਵਮੈਂਟ ਹੈ ਹੋਰ ਤੇਜ਼ ਹੋ ਜੂ।
ਪੰਜਾਬ ਦੇ ਵਿੱਚ ਕਿਸਾਨੀ ਸਭ ਤੋਂ ਵੱਡਾ ਮੁੱਦਾ ਜੀ। ਕੱਲ੍ਹ ਜਿਹੜੀ ਆ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਸੀ ਕਿਸਾਨ, ਤਾਂ ਇੱਕ ਕਿਸਾਨ ਦੀ ਮੌਤ ਵੀ ਹੋ ਗਈ, ਘਟਨਾ ਤੇ ਕੀ ਕਹੋਗੇ ਜੀ?
ਇਹ ਬੜੀ ਮਾੜੀ ਗੱਲ ਹੈ, ਸਾਡੇ ਕਿਸਾਨ ਦੀ ਮੌਤ ਹੋਈ ਹੈ, ਕਿਉਂਕਿ ਜਿਹੜੇ ਪੁਲਿਸ ਵਾਲੇ ਜਾਂ ਕਿਸੇ ਨੇ ਕੋਈ ਧੱਕਾ ਮਾਰਿਆ ਦੂਜਾ, ਉਹ ਨਹੀਂ ਸੀ ਧੱਕਾ ਮਾਰਨਾ ਚਾਹੀਦਾ, ਸਗੋਂ ਪਿਆਰ ਨਾਲ, ਕਿਉਂਕਿ ਕਿਸਾਨ ਵੀ ਆਪਣਾ ਅੰਗ ਨੇ, ਉਹਨਾਂ ਨੂੰ ਪਿਆਰ ਨਾਲ ਆਪਾਂ ਸਮਝਾ ਕੇ ਪਿੱਛੇ ਕਰ ਸਕਦੇ ਹਾਂ, ਇਹ ਨਹੀਂ ਉਹਨਾਂ ਨੂੰ ਜ਼ਬਰਦਸਤੀ ਧੱਕਾ ਨਹੀਂ ਕਰਨਾ ਚਾਹੀਦਾ ਸੀ।
ਤੇ ਆਪਣੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਪਾਰਟੀਆਂ ਤੋਂ ਇਲਾਵਾ ਚਲੇ ਆਜ਼ਾਦ ਉਮੀਦਵਾਰ ਵੀ ਆ ਗਏ ਨੇ, ਪਰ ਬੀਜੇਪੀ ਨੇ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਕੀ ਕਹੋਗੇ?
ਐਕਚੁਅਲੀ ਕੀ ਹੈ ਜੀ, ਹਰ ਪਾਰਟੀ ਨੇ ਆਪਣਾ ਦੇਖਣਾ ਵੀ ਕੈਂਡੀਡੇਟ ਕੌਣ ਹੈ, ਕੌਣ ਸੂਟੇਬਲ ਹੈ। ਜਿਵੇਂ ਮੈਂ ਆਪਣਾ ਮੈਨੂੰ ਤਾਂ ਅੱਜ ਪੰਜਾਹ ਇਕਵੰਜਾ ਦਿਨ ਦੇ ਕਰੀਬ ਹੋ ਗਈ, ਇਕਵੰਜਾ ਡੇਜ਼ ਹੋ ਗਿਆ ਮੈਨੂੰ ਟਿਕਟ ਮਿਲਣ ਨੂੰ, ਤੇ ਇਕਵੰਜਾ ਦੇ ਵਿੱਚ ਮੈਂ ਘੱਟੋ ਘੱਟ ਚਾਰ ਸੌ ਪਝੱਤਰ ਦੇ ਚਾਰ ਸੌ ਪਝੱਤਰ ਜਗ੍ਹਾ ਮੈਂ ਬੋਲ ਆਇਆ, ਕਿਉਂਕਿ ਮੈਂ ਦੇਖਦਾ ਮੈਂ ਕਿਹੜੇ ਕਿਹੜੇ ਪਿੰਡ ਜਾਇਆ, ਕਿਹੜੇ ਕਿਹੜੇ ਵਾਰਡ ਜਾਇਆ, ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਲੋਕ ਬਹੁਤ ਪਿਆਰ ਕਰਦੇ, ਬਹੁਤ ਪਿਆਰ।
ਜੀਪੀ ਜੀ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ ਹੈ?
ਮੁਕਾਬਲਾ ਤਾਂ ਜਿਹੜਾ ਅਕਾਲੀ ਅਤੇ ਕਾਂਗਰਸ ਦਾ ਆਪਸ 'ਚ ਹੋਊਗਾ, ਅਸੀਂ ਤਾਂ ਬਹੁਤ ਅੱਗੇ ਇਹਨਾਂ ਤੋਂ।
ਜੀਪੀ ਜੀ, ਸ਼ਮਸ਼ੇਰ ਸਿੰਘ ਦੁੱਲੋ ਨੇ ਇੱਕ ਵਾਰ ਫਿਰ ਕਾਂਗਰਸ ਹਾਈਕਮਾਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਤੁਸੀਂ ਜਿਹੜੇ ਉਮੀਦਵਾਰ ਉਤਾਰੇ ਨੇ ਬਿਲਕੁਲ ਯੋਗ ਨਹੀਂ ਹੈਗੇ। ਕਾਂਗਰਸ ਦੇ ਦੁੱਲੋ ਇਹ ਕਹਿ ਰਹੇ ਨੇ ਹਾਈਕਮਾਨ ਨੂੰ, ਕਾਂਗਰਸ ਦਾ ਕਾਟੋ ਕਲੇਸ਼ ਫਿਰ ਜਗ ਜ਼ਾਹਰ ਹੋਇਆ ਜੀ।
ਕਾਂਗਰਸ ਬਾਰੇ ਕਿਹਾ, ਜੁੱਲੋ ਸਾਹਿਬ ਨੇ ਕਿਹਾ,
ਕਾਂਗਰਸ ਦੇ ਉਹਨਾਂ ਨੇ ਕਾਂਗਰਸ ਨੇ ਹਾਈਕਮਾਨ ਲੈਟਰ ਲਿਖਿਆ ਵੀ ਪਾਰਟੀ 'ਚ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਬਿਲਕੁਲ ਕੈਪੇਬਲ ਨਹੀਂ ਹੈਗੇ।
ਬਿਲਕੁਲ ਸਹੀ ਗੱਲ ਹੈ। ਇਹ ਕਾਂਗਰਸ ਪਾਰਟੀ ਪੰਜਾਬ 'ਚ ਬਹੁਤ ਵੱਡਾ ਇਹ ਹੋਇਆ ਡਰਾਬੈਕ ਹੈ, ਤੇ ਕੋਈ ਵੀ ਮੇਰੇ ਹਿਸਾਬ ਨਾਲ ਸੂਟੇਬਲ ਹੈ ਨਹੀਂਗਾ। ਤੇ ਗੱਲ ਸੁਣੋ, ਜਦੋਂ ਬਠਿੰਡੇ ਤੋਂ ਆ ਕੇ ਰਾਜੇ ਵੜਿੰਗ ਨੂੰ ਲੁਧਿਆਣੇ ਉਤਾਰਤਿਆ, ਇਹ ਇਹ ਗੱਲਾਂ ਕਿਤੇ ਕੋਈ ਲੁਧਿਆਣੇ ਦਾ ਬੰਦਾ ਮਿਲਿਆ ਨਹੀਂ ਹੈ, ਲੁਧਿਆਣੇ ਦਾ ਬੰਦਾ ਨਹੀਂ ਮਿਲਿਆ ਕੋਈ। ਤੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂਗਾ, ਚੰਗਾ ਕੈਂਡੀਡੇਟ ਨਹੀਂ। ਤੇ ਅੱਜ ਉਹ ਜਿਹੜੀ ਹੈਗੀ ਹੈ ਜਿਵੇਂ ਕਾਂਗਰਸ ਹੈ, ਪੂਰੇ ਪੰਜਾਬ ਜ਼ੀਰੋ ਰਹੂਗੀ।
ਜਿਸ ਤਰ੍ਹਾਂ ਤੁਹਾਡੇ ਨਾਲ ਵੀ ਬੱਸੀ ਦੇ ਵਿੱਚ ਮਨੋਹਰ ਸਿੰਘ ਨੂੰ ਉਤਾਰਿਆ ਗਿਆ ਆਜ਼ਾਦ ਤੌਰ ਤੇ, ਹੁਣ ਇਹ ਚਰਚਾ ਕਹਿੰਦੇ ਮਨੋਹਰ ਦੀ ਗੱਲ ਚੱਲ ਰਹੀ ਹੈ ਬੀਜੇਪੀ ਨਾਲ ਜੀ।
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ, ਮਨੋਹਰ ਕਿਹਦਾ ਵੱਡਾ ਭਰਾ ਮੁੱਖ ਮੰਤਰੀ ਆ ਜਾਏ, ਹਰਾ ਕੇ ਭੇਜਾਂਗਾ।
ਪ੍ਰਤੱਖ ਦੇਖਿਆ ਵੀ ਕਿੰਨਾ ਜੋਸ਼ ਤੇ ਕਿੰਨਾ ਉਤਸ਼ਾਹ ਇੱਥੇ ਆ। ਜਿਸ ਦਿਨ ਜਿਹੜੀ ਆਪਣੇ ਆਪ ਨੂੰ ਮੁੱਖ ਵਿਰੋਧੀ ਪਾਰਟੀ ਕਹਾਉਂਦੀ ਆ ਕਾਂਗਰਸ ਦਾ ਅੱਧਾ ਪੰਡਾਲ ਉੱਥੇ ਖਾਲੀ ਪਿਆ ਸੀ। ਤਾਰ ਆਪਸੀ ਧੜੇਬੰਦੀ ਆ ਉਹਨਾਂ ਦੀ। ਉਹ ਸਿਆਣੇ ਕਹਿੰਦੇ ਨੇ ਜਿਨ੍ਹਾਂ ਦੇ ਘਰ 'ਚ ਲੜਾਈ ਹੋਵੇ ਗਵਾਂਢੀ ਚਾਹ ਪੀਣ ਨਹੀਂ ਜਾਂਦਾ, ਉਹਨਾਂ ਦਾ ਉਹ ਹਾਲ ਆ। ਸਾਡਾ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿੱਤੂਗੀ। ਔਰ ਜਿਹੜੇ ਆਪਸੇ ਇਹ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਇਹਨਾਂ ਦੀ ਰਹਿ ਗਈ ਆ, ਕਿਹਨੇ ਅੱਗੇ ਜਾਣਾ ਕਿਹਨੇ ਪਿੱਛੇ ਜਾਣਾ। ਔਰ ਤੁਸੀਂ ਬੀਜੇਪੀ ਦੀ ਗੱਲ ਕਰਦੇ ਸੀ, ਬੀਜੇਪੀ ਦਾ ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਹੰਸਰਾਜ ਨੂੰ ਹੀ ਪੁੱਛ ਲਓ, ਵਿਚਾਰਾ ਉਮੀਦਵਾਰ ਬਣਾਤਾ, ਇੱਥੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ, ਇੱਥੇ ਪਾਰ ਪੈਰ ਲਾਉਣ ਨੂੰ ਤਿਆਰ ਨਹੀਂ ਬੀਜੇਪੀ ਵਾਲਾ ਤਾਂ, ਕਿਉਂਕਿ ਦਿਹਾਤੀ ਸੀਟ ਆ ਸਾਰੀ, ਇਸ ਕਰਕੇ ਕੋਈ ਹੌਸਲਾ ਨਹੀਂ ਕਰ ਰਿਹਾ, ਤਾਂ ਹੀ ਇੰਨੀ ਲੇਟ ਆ ਵੀ ਨੋਮੀਨੇਸ਼ਨ ਦੋ ਦਿਨਾਂ ਤੋਂ ਸ਼ੁਰੂ ਹੋ ਜਾਣਾ, ਪਰ ਬੀਜੇਪੀ ਨੂੰ ਹਲੇ ਉਮੀਦਵਾਰ ਨਹੀਂ ਲੱਭ ਰਿਹਾ। ਇੰਨੀ ਕੁ ਅੱਜ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਆ ਜਿਹੜੀ ਉਹ ਨੇਰੀ ਨਹੀਂ ਤੂਫਾਨ ਚੱਲ ਰਿਹਾ, ਜਿਹੜਾ ਦੋ ਹਜ਼ਾਰ ਬਾਈ ਨਾਲੋਂ ਵੀ ਵੱਡਾ ਮੈਂਡੇਟ ਆ ਜਿਹੜਾ ਉਹ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ।
ਬਹੁਤ ਧੰਨਵਾਦ ਭਾਜੀ।
ਮੈਂ ਤਾਂ ਇਹੀ ਕਹਾਂਗੀ ਜੀ, ਪਰਮਾਤਮਾ ਦਾ ਬਹੁਤ ਮਿਹਰ ਹੈ ਪਰਮਾਤਮਾ ਦੀ, ਕਿਉਂਕਿ ਇੱਕ ਇਮਾਨਦਾਰ ਬੰਦੇ ਨਾਲ ਧੱਕਾ ਹੁੰਦਾ ਹੈ ਤਾਂ ਪਰਮਾਤਮਾ ਆਪ ਹੀ ਹੱਥ ਫੜਦਾ ਹੈ। ਸੋ ਮੈਂ ਕਹਿੰਦੀ ਹਾਂ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਨੇ ਜੀਪੀ ਸਿੰਘ ਦਾ ਹੱਥ ਫੜਿਆ, ਉਹਨਾਂ ਨੂੰ ਪਤਾ ਕਿ ਇੱਕ ਇਮਾਨਦਾਰ ਬੰਦਾ ਹੈ ਤੇ ਉਹ ਅੱਗੇ ਲੈ ਕੇ ਆਉਣਗੇ ਸਾਨੂੰ, ਤੇ ਸਾਨੂੰ ਪੂਰੀ ਸਪੋਰਟ ਹੈ ਪੂਰੇ ਹਲਕੇ 'ਚ, ਫਤਿਹਗੜ੍ਹ ਸਾਹਿਬ ਸਾਨੂੰ ਪੂਰੀ ਸਪੋਰਟ ਹੈ। ਹਰ ਪਿੰਡ 'ਚ ਸਾਨੂੰ ਕਹਿੰਦੇ ਕਿ ਜੀਪੀ ਨੂੰ ਵੋਟ ਪਾਣੀ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ ਹੈ। ਇੱਕ ਇਮਾਨਦਾਰ ਬੰਦੇ ਨੇ ਕੰਮ ਕਰਨਾ ਹੈ, ਉਹ ਕੋਈ ਵੀ ਪਾਰਟੀ 'ਚ ਕਰ ਸਕਦਾ, ਪਰ ਜਿਵੇਂ ਕਿ ਆਮ ਆਦਮੀ ਪਾਰਟੀ 'ਚ ਸਾਰੇ ਹੀ ਗੁਰਪ੍ਰੀਤ ਸਿੰਘ ਜੀਪੀ ਵਰਗੇ ਨੇ, ਇਮਾਨਦਾਰ ਤੇ ਮਿਹਨਤੀ ਨੇ ਤੇ ਲੋਕਾਂ ਦਾ ਹੱਕ ਲਈ ਖੜਨ ਵਾਲੇ ਲੋਕ ਨੇ। ਉਹ ਚਾਹੁੰਦੇ ਕਿ ਸਮਾਜ 'ਚ ਕੁਝ ਚੇਂਜ ਹੋਵੇ, ਕਿਉਂਕਿ ਦੇਖੋ ਹੁਣ ਬਿਜਲੀ ਦਾ ਬਿੱਲ ਸਭ ਨੂੰ ਮਾਫ ਕੀਤੇ ਗਏ ਆ, ਇਹ ਤੋਂ ਲੋਕ ਬੜੇ ਖੁਸ਼ ਨੇ ਤੇ ਨੌਕਰੀਆਂ ਮਿਲ ਗਈਆਂ। ਮੇਰੀ ਫਰੈਂਡ ਮੈਨੂੰ ਕਹਿੰਦੀ, ਗੁਰਪ੍ਰੀਤ ਤੁਸੀਂ ਕਾਂਗਰਸ, ਜਦ ਅਸੀਂ ਕਾਂਗਰਸ ਪਾਰਟੀ ਸੀਗੇ, ਕਹਿੰਦੇ ਤੁਹਾਡੇ ਟਾਈਮ ਨਾ, ਬੁਰਾ ਨਾ ਮੰਨਿਓ, ਕਹਿੰਦੇ ਤੁਹਾਡੇ ਟਾਈਮ ਨਾ ਪੈਸੇ ਦੇ ਕੇ ਸਿਫਾਰਿਸ਼ ਨਾਲ ਮਤਲਬ ਨੌਕਰੀਆਂ ਮਿਲਦੀਆਂ ਸੀ, ਤੇ ਅੱਜ ਇੱਕ ਦੋ ਸਗੇ ਭੈਣ ਭਰਾ ਨੂੰ ਨੌਕਰੀ ਮਿਲੀ ਹੈ ਕਿਉਂਕਿ ਉਹ ਕਾਬਿਲ ਹੈ, ਕਾਬਲੀਅਤ ਤੇ ਜੌਬ ਮਿਲਦੀ ਹੈ, ਨਾ ਕਿ ਸਿਫਾਰਿਸ਼ ਤੇ ਪੈਸੇ ਨਾਲ ਮਿਲਦੀ ਹੈ।
ਤੁਸੀਂ ਵੀ ਲੱਗੇ ਹੋਏ ਹੋ ਪੂਰਾ ਐਨ ਕੰਪੇਨਿੰਗ ਕਰ ਰਹੇ ਹੋ ਲਗਾਤਾਰ।
ਦੇਖੋ ਜੀ, ਪੂਰਾ ਹੈ। ਮੈਂ ਕਹਿੰਦੀ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹ ਪੂਰੇ ਪਰਿਵਾਰ ਲਈ ਕੰਮ ਨਹੀਂ ਕਰ ਰਹੇ, ਉਹ ਪੂਰੇ ਸਮਾਜ ਲਈ ਕੰਮ ਕਰ ਰਹੇ ਹੈ। ਇੱਕ ਇਹੀ ਜਿਹੀ ਪਾਰਟੀ ਆਈ ਹੈ, ਦੇਖੋ ਇਨਕਲਾਬ ਲੜਿਆ ਜਦ ਆਪਾਂ ਦੇਸ਼ ਲੜਾਈ ਲੜੀ ਹੈ, ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਤੇ ਅੱਜ ਵੀ ਉਹੀ ਮਾਹੌਲ ਹੈ ਕਿ ਆਪਾਂ ਨੂੰ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਚਾਹੀਦੀ ਹੈ। ਇਹ ਸਾਡੇ ਸਮਾਜ ਲਈ ਕੁਝ ਕਰੇਗਾ ਔਰ ਮੈਂ ਚਾਹੁੰਦੀ ਕਿ ਸਾਰਿਆਂ ਨੂੰ ਪਾਰਟੀ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਚਾਹੀਦੀ ਹੈ ਭਗਵੰਤ ਮਾਨ ਸਾਹਿਬ ਨੂੰ।